ਮਿੰਟ ਦੇ, ਮੈਂ ਗੱਲ ਕਰਕੇ ਫਿਰ ਤੈਨੂੰ ਦੱਸਦੀ ਆ ਕਿੱਦਾਂ ਕਹਿੰਦੇ ਆ।
ਕੋਈ ਨਹੀਂ, ਤੁਸੀਂ ਸਲਾਹ ਕਰ ਲਓ ਵਧੀਆ।
ਬਾਹਰ ਹੀ ਹੋਣਗੇ।
ਬਸ ਉਹਨਾਂ ਨੂੰ ਮਾਇਆ ਵਧੀਆ ਦੇ ਦਿਓ, ਤੁਹਾਡਾ ਕੰਮ ਬਹੁਤ ਚੰਗਾ ਹੋ ਜਾਊ।
ਬਸ ਇੱਕ ਵਾਰੀ ਭਾਜੀ ਆ ਜਾਣ, ਕੋਈ ਨਹੀਂ, ਆਪਾਂ ਤਾਂ ਆਪੇ ਹੀ ਸੋਹਣੀ ਸੇਵਾ ਕਰ ਦਾਂਗੇ ਬਾਬਿਆਂ ਦੀ।
ਗੀਤਾ, ਜਿਹੜੇ ਮਾਇਆ ਮੰਗਦੇ ਨਾ, ਉਹ ਸਭ ਫਰੋਡ ਹੁੰਦੇ ਨੇ।
ਕੋਈ ਨਹੀਂ ਦੀਦੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਆਪੇ ਕਰ ਲਾਂਗੇ। ਇਹ ਜੀ ਗੱਲ ਸੁਣਿਓ।
ਹਾਂਜੀ।
ਆਇਓ ਮਾੜਾ ਜਿਹਾ, ਸੁਣੋ ਮੇਰੀ ਗੱਲ। ਇਹ ਜੀ।
ਕੀ ਹੋ ਗਿਆ?
ਆਓ, ਗੱਲ ਸੁਣੋ ਇੱਕ ਮਿੰਟ।
ਹੂੰ।
ਬੈਠੋ ਮੇਰੇ ਕੋਲ, ਗੱਲ ਦੱਸਣੀ ਤੁਹਾਨੂੰ ਕੋਈ।
ਹੂੰ, ਕੀ?
ਉਹ ਨਾ ਇਹ ਗੀਤਾ ਦੱਸ ਰਹੀ ਹੈ, ਇਹਨਾਂ ਘਰ ਕੋਈ ਬਾਬੇ ਆਏ ਹੋਣਗੇ। ਕਹਿ ਰਹੀ ਬੜੇ ਮੰਨੇ ਪਰਮੰਨੇ ਬਾਬੇ ਨੇ ਤੇ ਉਹਨਾਂ ਨੇ ਕਈਆਂ ਦਾ ਬਹੁਤ ਵਧੀਆ ਕੀਤਾ ਸਾਰਾ ਕੰਮਕਾਜ, ਤਾਂ ਕਰਕੇ ਕਹਿ ਰਹੀ ਹੈ ਵੀ ਤੁਸੀਂ ਵੀ ਜੇ ਭਾਜੀ ਬਾਰੇ ਵੀ ਪੁੱਛਣਾ ਹੋਏ, ਉਹ ਸਾਰਾ ਕੁਝ ਦੱਸ ਦੇਣਗੇ।
ਅੱਛਾ। ਪਤਾ ਕਿਆ ਗੱਲ ਹੈ, ਮੈਂ ਇਸ ਤਰ੍ਹਾਂ ਬਾਬੇ ਬਾਰੇ ਮੈਂ ਮੰਨਦਾ ਨਹੀਂ ਕਿਸੇ ਬਾਬੇ ਨੂੰ।
ਮੈਂ ਵੀ ਇਹੀ ਕਿਹਾ ਨੂੰ, ਪਰ ਫਿਰ ਵੀ
ਚਲੋ ਫੇਰ ਵੀ ਦੇਖ ਲਓ, ਪਤਾ ਕਿਆ, ਹੁਣ ਟੈਨਸ਼ਨ ਵੀ ਦੇਖੋ ਦੀਦੀ ਬੜੀ ਲੈਂਦੇ ਆ।
ਉਹੀ ਨਾ, ਵਿਚਾਰੀ ਸਾਰਾ ਦਿਨ ਪਏ ਰਹਿੰਦੇ ਨੇ ਤੇ ਇਹਨਾਂ ਦੀ ਬੜੀ ਟੈਨਸ਼ਨ ਹੋ ਰਹੀ ਹੈ। ਜੇ ਤੁਸੀਂ ਕਹੋ ਤਾਂ ਇੱਕ ਵਾਰੀ ਬਾਬਿਆਂ ਨੂੰ ਘਰ ਬੁਲਾ ਕੇ ਕਰਦੀ।
ਚਲੋ ਕਰ ਲਓ ਗੱਲ, ਕਰ ਲਓ ਇੱਕ ਵਾਰ ਗੱਲ, ਕਰਨੇ ਕੀ ਜਾਂਦਾ ਹੈ।
ਹਾਂਜੀ, ਨਾਲੇ ਉਹ ਕਹਿ ਰਹੀ ਹੈ ਕਿ ਸੇਵਾ ਵੀ ਚਲੋ ਵਧੀਆ ਲੈਂਦੇ ਨੇ ਉਹ।
ਨਹੀਂ ਅਮਨ, ਮੈਂ ਨਹੀਂ ਕਹਿੰਦੀ ਇਹਨਾਂ ਦੇ ਚੱਕਰਾਂ 'ਚ ਪਾਓ ਤੁਸੀਂ।
ਨਹੀਂ ਨਹੀਂ ਦੀਦੀ, ਕੋਈ ਨਹੀਂ।
ਦੀਦੀ, ਪਤਾ ਕਿਆ ਦਿੱਕਤ, ਚਲੋ ਸੇਵਾ ਤਾਂ ਬਾਅਦ ਦੀ ਗੱਲ ਹੈ, ਜੇ ਸਾਡਾ ਬੰਦਾ ਵੀ ਸਾਨੂੰ ਸੇਵਾ ਦੇਣ ਨੂੰ ਕੀ ਦਿੱਕਤ ਹੈ?
ਕੋਈ ਨਹੀਂ, ਤੁਸੀਂ ਟੈਨਸ਼ਨ। ਹਾਂ, ਉਹ ਵੀ ਮੈਂ ਕਹਿ ਰਹੀ ਹਾਂ।
ਤੂੰ ਕਰ ਲਓ ਗੱਲ, ਬੁਲਾ ਲਓ ਇੱਕ ਵਾਰ, ਸ਼ਾਮ ਨੂੰ ਬੁਲਾ ਲਓ।
ਕੱਲ ਨੂੰ ਉਹ ਚੱਲ ਜਾਣਗੇ, ਦੇਖ ਲਓ।
ਅੱਜ ਹੀ ਬੁਲਾ ਲਓ ਫਿਰ।
ਕੋਈ ਨਹੀਂ ਭੈਣੇ, ਮੈਂ ਤੁਹਾਨੂੰ ਦੱਸਦੀ ਹਾਂ ਫਿਰ। ਫਿਰ ਇਹਨਾਂ ਨੂੰ ਦੇ ਦਈਏ ਸੇਵਾ ਸੁਵਾ ਜੋ ਕਹਿ ਰਹੀ ਹੈ।
ਚਲੋ ਦੇਖ ਲਓ, ਦੀਦੀ ਘਰੇ ਕਰ ਲੈਂਦੇ ਯਾਰ, ਫਿਰ ਕਿਆ।
ਕੀ ਚਾਹੀਦਾ ਦੱਸ ਤੂੰ ਸਾਨੂੰ, ਆਪਾਂ ਦੇ ਦਿੰਦੇ ਆ।
ਦੇਖ ਲਓ, ਤੁਸੀਂ ਮਾਇਆ ਦੇਣੀ ਹੈ ਆਪਣੇ ਸ਼ਰਧਾ ਅਨੁਸਾਰ।
ਨਹੀਂ, ਫਿਰ ਵੀ ਦੱਸ ਨਾ ਕਿੰਨੇ ਕੀ ਮੰਗਦੇ ਆ ਉਹ। ਐਵੇਂ ਤਾਂ ਮੈਂ ਆਟਾ ਚੌਲ ਦੇ ਦਿੰਨੀ ਆ ਘਰੋਂ, ਆਟਾ ਚੌਲ ਦੇ ਦਾਂ।
ਪੈਸੇ ਪੂਸੇ ਲੈਣੇ ਹੋਰ ਕੁਛ ਤਾਂ।
ਆਟਾ ਚੌਲ ਨਹੀਂ, ਮਾੜੀ ਮੋਟੀ ਨਹੀਂ ਦਿੰਦੇ।
ਹੂੰ।
ਉਹ ਤਾਂ ਦੇਖੋ, ਇਕਵੰਜਾ ਹਜ਼ਾਰ ਦੇ ਸਕਦੇ ਹੋ ਤਾਂ।
ਇੰਨੇ?
ਹਾਂਜੀ, ਤੁਹਾਡਾ ਬੰਦਾ ਲੱਭ ਜਾਏਗਾ।
ਨਾ, ਸਾਨੂੰ ਪਹਿਲਾਂ ਬੰਦਾ ਲੱਭ ਕੇ ਦੇਵੇ ਫਿਰ।
ਉਹਨੂੰ ਬਾਬਾ ਜੀ ਨੂੰ ਅੱਧੇ ਗੱਲ ਕਰ ਲਿਆ ਕਿ ਇਕਵੰਜਾ ਹਜ਼ਾਰ ਤੁਹਾਨੂੰ ਇੱਕ ਲੱਖ ਰੁਪਏ ਦੇਵਾਂਗੇ, ਸਾਡਾ ਬੰਦਾ ਲੱਭ ਦੇ ਦਿਓ।
ਕੋਈ ਨਹੀਂ, ਐਵੇਂ ਨਾ ਕਰੋ। ਕੋਈ ਨਹੀਂ, ਜੇ ਕਹਿ ਰਹੀ ਹੈ ਅਗਲੀ ਤਾਂ ਕਰ ਲੋ। ਪੈਸਿਆਂ ਦਾ ਕੀ ਹੈ, ਪੈਸੇ ਤਾਂ ਫੇਰ ਆ ਜਾਣਗੇ।
ਤੇ ਕੈਸ਼ ਤਾਂ ਹੈ ਨਹੀਂ ਮੇਰੇ ਕੋਲ ਵੀ ਯਾਰ।
ਏਦਾਂ ਕਰ, ਕੈਸ਼ ਤਾਂ ਮੇਰੇ ਕੋਲ ਵੀ ਨਹੀਂ ਹੈਗੀ, ਤਾਂ ਇਹ ਅੰਗੂਠੀ ਲੈ ਜਾ, ਮੈਂ ਤਾਂ ਹਲੇ ਕੱਲ ਹੀ ਬਣਵਾਈ ਹੈ, ਤੂੰ ਦੇ ਦੀ ਉਹਨਾਂ ਨੂੰ। ਤੇ ਨਾ ਹੱਥ ਜੋੜ ਕੇ ਬੇਨਤੀ ਏ, ਉਹਨਾਂ ਨੂੰ ਕਹੀ ਕਿ ਸਾਡਾ ਬੰਦਾ ਵਾਪਸ ਭੇਜ ਦਿਓ, ਫਿਰ ਆਪਾਂ ਇਸ ਤੋਂ ਵੀ ਉਹਨਾਂ ਨੂੰ ਡਬਲ ਕਰਕੇ ਦਾਂਗੇ, ਸਾਡੀ ਭੈਣ ਦਾ ਘਰ ਬਚ ਜੇ ਬਸ।
ਅੰਗੂਠੀ ਵੀ ਰੱਖੀ ਹੈ। ਹੁਣ ਆਪਾਂ ਨੂੰ ਦੇਖਣਾ ਹੈ, ਕੋਈ ਆਪਾਂ ਤੇਰੇ ਤੇ ਇਤਬਾਰ ਕਰਦੇ, ਬਾਬੇ ਨੂੰ ਹੀ ਜਾਣਦੇ ਕੋਈ ਨਹੀਂ। ਉਹ ਵੀ ਤੇਰੇ ਮੂੰਹ ਨੂੰ ਪੈਸੇ ਦੇ ਰਹੇ ਆ, ਆਪਾਂ ਇਹ ਅੰਗੂਠੀ ਦਿੱਤੀ ਹੈ ਵੀ ਕੱਲ ਨੂੰ ਐ ਨਾ ਹੋਵੇ।
वीर जी, आप मेरे पे भरोसा करो, वो इतने बढ़िया बाबे हैं ना, आपका मैं कह रही जीजा ही मिल जाएंगे।
ਚੱਲ ਵਧੀਆ ਗੱਲ ਹੈ ਭੈਣੇ, ਮਿਲ ਜੇ ਤਾਂ।
ਕੋਈ ਨਹੀਂ ਗੀਤਾ, ਇਹ ਤੂੰ ਸੰਭਾਲ ਕੇ ਰੱਖ ਲੈ ਤੇ ਆਪਣਾ ਕੰਮ ਕਾਜ ਨਿਬੇੜ ਕੇ ਤੇ ਫਿਰ ਜਾਈ ਘਰ। ਔਰ ਹੋ ਸਕਦਾ ਹੈ ਤਾਂ ਹੁਣ ਉਹਨਾਂ ਨੂੰ ਬੁਲਾ ਲਿਆ।
ਠੀਕ ਹੈ।
मैं पहले जाके बुला ले आने, किधर चले ना जाना।
ਚੱਲ ਦੱਸ ਦੇ ਫਿਰ ਸਾਨੂੰ।
ਹਾਂ, ਜਾ ਤੂੰ ਬੁਲਾ ਲਿਆ ਆਪਾਂ।
ਮੈਂ ਵੀ ਮੈਂ ਘਰੀ ਮੈਨੂੰ ਦੱਸ ਦੇ, ਠੀਕ ਹੈ?
ਤੁਸੀਂ ਇੱਥੇ ਹੀ ਬੈਠ ਜਾਓ ਜੀ, ਹਲੇ ਜਾਓ ਨਾ ਫਿਰ ਆਉਣਾ।
ਮੈਂ ਘਰ ਹੀ ਮਾਰ ਜਾ, ਵਾਸ਼ਰੂਮ ਜਾ ਕੇ ਆਇਆ।
ਠੀਕ, ਜਲਦੀ ਆਈ ਗੀਤਾ।
ठीक है दीदी, इनके पास से तो अंगूठी ले ली है, इनको झांसे में फंसा दिया मैंने।
ਮੈਂ ਨਾ ਚੇਅਰਸ ਵਗੈਰਾ ਲਗਾਤੀਆਂ ਨੇ, ਉਹ ਬਾਬਾ ਜੀ ਆਉਂਦੇ ਹੋਣਗੇ। ਤੁਸੀਂ ਵੀ ਬੈਠ ਜਾਓ ਇੱਥੇ, ਆ ਜਾਓ, ਧਿਆਨ ਨਾਲ ਬੈਠੋ।
ਆਂਦੇ ਹੋਣਗੇ।
ਇੰਨਾ ਮੈਂ ਇਹਨਾਂ ਨੂੰ ਵੀ ਫੋਨ ਕਰਦਾ, ਇਹ ਵੀ ਆ ਜਾਣਗੇ।
ਹਾਂ, ਬੁਲਾ ਲਿਆ, ਆਪਣਾ ਨੀ ਹਿਸਾਬ ਕਿਤਾਬ ਪਤਾ ਹੈਗਾ ਕੀ ਪਤਾ ਕਿੱਦਾਂ ਦਾ।
ਹਾਂਜੀ, ਕੋਈ ਨਹੀਂ।
चलो कब
मनाते रहो बच्चा, मनाते रहो, जीते रहो। ਬਾਬਾ ਜੀ ਬੜਾ ਭਰਿਆ ਘਰ ਲੱਗਦਾ ਹੈ ਤਾਂ। ਹਾਂ, ਗੱਡੀਆਂ ਵੀ ਖੜੀਆਂ।
ਮੈਂ ਸਾਰਾ ਕੁਝ ਦੱਸਦਾ, ਤੁਸੀਂ ਬਸ ਉਹਨਾਂ ਦਾ ਬੰਦਾ ਲੱਭਣਾ।
ਠੀਕ।
ਹਾਂਜੀ।
ਬੈਠੋ ਬੈਠੋ ਬਾਬਾ ਜੀ, ਤੁਸੀਂ ਬੈਠੋ।
ਮੈਂ
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ ਬਾਬਾ ਜੀ। ਬੈਠੋ ਬਾਬਾ ਜੀ, ਕੁਰਸੀ ਲਿਆਓ ਬਾਬਾ ਜੀ ਇੱਥੇ।
ਹਾਂਜੀ, ਇਹ ਲਓ ਬਾਬਾ ਜੀ।
ਬੈਠੋ ਬਾਬਾ ਜੀ, ਆਜੋ।
ਆ ਜਾਓ, ਆ ਜਾਓ, ਇੱਧਰ
ਬੈਠੋ ਜੀ।
ਬੈਠੋ।
ਹੋਰ ਬਾਬੇ ਠੀਕ ਹੋ?
ਠੀਕ ਹੈ।
ਗੀਤਾ, ਚਾਹ ਪਾਣੀ ਲਿਆ ਇਹਨਾਂ ਵਾਸਤੇ।
ਬਾਬਾ ਨੇ ਕੀ ਆਈ ਬਾਬਾ ਜੀ?
ਬਸ ਚਾਹ ਤਾਂ ਰਹਿ ਗਈ, ਪਾਣੀ ਰਹਿ ਗਿਆ ਪਾਣੀ।
ਜਾ ਗੀਤਾ, ਚਾਹ ਲੈ ਕੇ ਆ ਫਿਰ ਪਾਣੀ।
ਆਟੇ ਦੀ ਥਾਲੀ ਵੀ ਨਹੀਂ।
ਆਟਾ ਉੱਥੇ ਪੀਸਿਆ ਹੋਇਆ, ਨਵੇਂ ਕੱਟੇ ਚ ਲਾਈ, ਠੀਕ ਹੈ?
ਹਾਂ, ਚੱਲੀਏ ਬਾਬਾ ਜੀ ਤਾਂ।
ਕਿਤੇ ਐਵੇਂ ਨਾ ਹੋਵੇ ਕੁਛ ਗਲਤ ਹੋ ਗਿਆ ਹੋਵੇ ਸਾਨੂੰ।
ਨਹੀਂ, ਹੁਣ ਦੇਖੋ ਦੀਦੀ, ਹੁਣ ਤਾਂ ਰੱਬ ਤੇ ਭਰੋਸਾ ਰੱਖੋ, ਦੇਖੋ ਹੁਣ ਇੰਨਾ ਤੁਸੀਂ ਕੀਤਾ
ਨਹੀਂ ਨਹੀਂ,
ਮੈਨੂੰ ਬੜੀ ਟੈਨਸ਼ਨ, ਕਦੀ ਇਹ ਨਾ ਹੋਵੇ, ਤੁਹਾਨੂੰ ਪਤਾ ਤੇਰੇ ਜੀਜਾ ਵੀ ਨਹੀਂ ਚਲਿਆ ਗਿਆ ਤੇ ਬੰਦੇ ਸਾਨੂੰ ਕਦੇ ਲੁੱਟ ਕੇ ਲੈ ਜਾ।
ਕੁਛ। ਨਾ ਨਾ, ਤੁਸੀਂ ਟੈਨਸ਼ਨ ਵੀ ਹੋ ਜਾਓ, ਹੁਣ ਭਾਜੀ ਆ ਜਾਣਗੇ ਵਾਪਸ, ਕੋਈ ਚੱਕਰ ਨਹੀਂ ਆਇਆ, ਟੈਨਸ਼ਨ ਨਾ ਲਓ ਤੁਸੀਂ।
ਵਾਹਿਗੁਰੂ ਕਰੇ ਬਸ ਆ ਜਾਣ, ਕਿਤੇ ਸੱਚੇ ਹੀ ਨਿਕਲਣ। ਕਹਿੰਦੇ ਆ ਨਾ ਅੱਜ ਕੱਲ ਬਾਬਿਆਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਨਹੀਂ ਚਲੋ ਰੱਬ ਤੇ ਭਰੋਸਾ ਰੱਖੋ, ਸਭ ਠੀਕ ਹੋਏਗਾ। ਬਾਬੇ ਵੀ ਏਦਾਂ ਦੇ ਰੱਬ ਰੂਪੀ ਹੁੰਦੇ ਆ, ਦੇਖੋ ਨਾਲੇ ਉਹਨਾਂ ਹੱਥ 'ਚ ਦਿਖਾਇਆ।
ਹਾਂ ਵੈਸੇ ਇਹ ਤਾਂ ਸੱਚ।
ਕੋਈ ਹੁਣ ਆਮ ਬੰਦਾ ਮੈਂ ਕਿਉਂ ਹੱਥ ਕੀ ਦਿਖਾਇਆ ਕੋਈ ਜੇ ਕੋਈ ਗੱਲ ਹੁੰਦੀ ਤਾਂ ਹੀ ਹੁੰਦਾ ਹੈ।
ਨਹੀਂ ਆ ਤੋ ਕੁਛ ਸੀਗਾ ਉਹਨਾਂ ਕੋਲ।
ਹਾਂ, ਤੁਸੀਂ ਫੋਟੋ ਦੇਖੀ ਨਾ ਪੂਰੀ ਕਲੀਅਰ ਆਈ ਸੀ ਉਹ ਬਾਬਾ?
ਹਾਂ, ਮੈਨੂੰ ਤਾਂ ਦਿਖਿਆ, ਬਿਲਕੁਲ ਦਿਖਿਆ।
ਫੇਰ ਟੈਨਸ਼ਨ ਨਾ ਲਓ ਤੁਸੀਂ,
ਕੋਈ ਨਹੀਂ, ਹੁਣ ਜੇ ਆਪਾਂ ਨੂੰ ਸਾਰਾ ਕੁਝ ਦਿੱਤਾ ਹੈ, ਤਾਂ ਉਹਨਾਂ ਤੇ ਵਿਸ਼ਵਾਸ ਵੀ ਕਰੋ। ਵਿਸ਼ਵਾਸ ਕਰੋਗੇ ਤਾਂ ਹੀ ਕੁਝ ਬਣੇਗਾ। ਬਾਕੀ ਟੈਨਸ਼ਨ ਨਾ ਲਓ।
ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ? ਤੂੰ ਏਦਾਂ ਕਰ ਕਰੀ, ਉਹ ਬਾਬਾ ਜੀ ਕਹਿੰਦੇ ਸੀ ਥਾਲੀ ਲੈ ਜਿਓ।
ਹਾਂ, ਬਸ ਉਹ ਗੀਤਾ ਆਂਦੀ ਹੈ, ਮੈਂ ਗੀਤਾ ਦੇ ਨਾਲ
ਗੀਤਾ ਨੂੰ ਬੁਲਾ ਦੇ ਫਿਰ।
ਮੈਂ ਫਿਰ ਚੱਲਿਆ ਖੇਤਾਂ, ਠੀਕ ਹੈ? ਤੂੰ ਆਪਣਾ ਧਿਆਨ ਨਾਲ ਜਾਈਂ, ਠੀਕ ਹੈ?
ਠੀਕ ਹੈ, ਜਾਓ ਤੁਸੀਂ, ਮੈਂ ਲੈ ਆਵਾਂਗੀ। ਨਾਲੇ ਮੈਂ ਇੱਕ ਵਾਰੀ ਪਤਾ ਕਰ ਆਵਾਂਗੀ ਕਿ ਉਹ ਕਦੋਂ ਕਹਿਣਗੇ ਕਿ ਕਦੋਂ ਆਉਣਗੇ ਭਾਜੀ ਘਰ।
ਹਾਂ,
ਕਹਿ ਰਹੇ ਸੀ ਦੋ ਦਿਨ ਲੱਗਣਗੇ।
ਠੀਕ।
ਤੁਸੀਂ ਚੱਲਣਾ ਸਾਡੇ ਨਾਲ? ਤੁਸੀਂ ਵੀ ਚੱਲੋ।
ਨਾ, ਮੈਂ ਨਹੀਂ ਜਾਂਦੀ, ਮੈਂ ਤੇ ਆਪ ਪਰੇਸ਼ਾਨ, ਬਸ ਮੈਂ ਨਹੀਂ ਕਿਤੇ ਜਾ ਸਕਦੀ।
ਕੋਈ ਨਹੀਂ, ਚਲੋ ਤੁਸੀਂ ਜਾਓ ਅੰਦਰ, ਰੈਸਟ ਕਰੋ, ਗੀਤਾ ਆਉਣ ਵਾਲੀ ਹੋਏਗੀ, ਮੈਂ ਲੈ ਆਵਾਂਗੀ ਜਾ ਕੇ ਨਾਲ।
ਠੀਕ ਠੀਕ ਠੀਕ।
ਜਾਓ ਤੁਸੀਂ ਅੰਦਰ। ਆ ਗਈ ਗੀਤਾ? ਫੋਨ ਕਰਾਂ ਨਾ। ਹਾਂ, ਬਸ ਰੁਕੀ ਕਰਕੇ ਚੱਕ ਕੇ ਫਿਰ ਬਾਬਾ ਜੀ ਕਹਿ ਕੇ ਗਏ ਸੀ ਆਪਣੀ ਥਾਲੀ ਥੁਲੀ ਲੈ ਜਿਓ। ਫਿਰ ਚੱਲ ਮੇਰੇ ਨਾਲ ਲੈ ਆਉਂਦੇ ਆ ਜਾ ਕੇ।
ਹਾਂ।
ਇਹ ਚੱਕ ਦੇ ਸਾਰਾ ਖਲਾਰਾ।
ਹਾਂ ਜੀ ਗੀਤਾ, ਨਾਲ ਚੱਲੀ ਮੈਂ ਦੀਦੀ ਦੇ ਹੈ।
ਠੀਕ ਹੈ।
ਗੀਤਾ, ਤੈਨੂੰ ਪੱਕਾ ਲੱਗਦਾ ਨਾ ਵੀ ਠੀਕ ਨੇ ਬਾਬਾ ਜੀ?
ਦੀਦੀ, ਤੁਸੀਂ ਟੈਨਸ਼ਨ ਨਾ ਲਓ ਬਾਰ ਬਾਰ, ਕੋਈ ਗੱਲ ਨਹੀਂ, ਇਹ ਵੀ ਆਪਣੀ ਹੈ, ਕੋਈ ਗੱਲ ਨਹੀਂ, ਆ ਜਾਓ ਆ ਜਾਓ, ਕੋਈ ਨਹੀਂ।
ਟੈਨਸ਼ਨ ਹੁੰਦੀ ਹੈ, ਅੱਜ ਕੱਲ ਜ਼ਮਾਨਾ ਵੀ ਚੱਲਦਾ ਨਹੀਂ, ਪਤਾ ਨਹੀਂ ਲੱਗਦਾ ਕਦੀ ਕਹਿ।
ਉਹਨਾਂ ਨੇ ਫੋਟੋ ਦਿਖਾਈ ਹੈ ਹੱਥ ਤੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਉਹ ਦੀਦੀ ਥੋੜਾ ਟੈਨਸ਼ਨ ਸੀ ਨਾ, ਤਾਂ ਟੈਨਸ਼ਨ ਕਰਦੇ ਆ ਕਿ ਘਰ ਵਾਲਾ ਤਾਂ ਗਿਆ ਹੀ ਹੋਇਆ, ਹੋਰ ਕਿਧਰੇ ਜੋ ਜੋੜੇ ਆ ਚਾਰ ਪਾਸੇ ਉਹ ਵੀ ਨਾ ਚਲੇ ਜਾਣ।
ਹਾਂ।
ਕੋਈ ਨਹੀਂ, ਤੂੰ ਆ ਜਾ, ਫਿਰ ਆਪਾਂ ਚੱਲਦੇ ਹਾਂ। ਕੀ ਹੋ ਕੀ ਗੱਲ ਜੀ, ਸਭ ਸੁੱਖ ਸ਼ਾਂਤੀ ਤਾਂ ਹੈ? ਬੜੀ ਤੇਜ਼ ਆਏ ਹੋ।
ਯਾਰ ਉੱਥੇ ਬੜਾ ਪਿੰਡ ਚ ਰੌਲਾ ਪਿਆ ਕਿ ਬਾਬੇ ਕੁੱਟੇ, ਬਾਬੇ ਭੱਜ ਗਏ ਚੋਰੀ ਚਾਰੀ ਕਰਕੇ ਪਿੰਡ 'ਚ, ਆਪਣੇ ਨਹੀਂ ਆਏ।
ਕਿਹੜੇ ਬਾਬੇ?
ਮੈਨੂੰ ਨਹੀਂ ਪਤਾ, ਮੇਰੇ ਕੋਲ ਪਹਿਲੇ ਹੋ ਗਿਆ ਸੀ ਕੰਮ।
ਹੌਲੀ ਬੋਲੋ, ਦੀਦੀ ਨੇ ਸੁਣ ਲਿਆ, ਹੋਰ ਟੈਨਸ਼ਨ ਲੈ।
ਉਹਨਾਂ ਨੇ ਜਾ ਕੇ ਨਹੀਂ ਖਾਣ ਦੇ ਕਰਨੀ ਮੈਂ।
ਨਾ ਮੈਂ ਚਲ ਆ ਗਈ ਤਾਂ ਚੱਲੀਏ।
ਕੀ ਹੋਇਆ? ਕਿਤੇ ਉਹੀ ਬਾਬੇ
ਕੁਛ ਨਹੀਂ ਦੀਦੀ,
ਕੁਛ ਨਹੀਂ, ਕੁਛ ਨਹੀਂ।
ਨਹੀਂ ਹੈਂ? ਕਿਤੇ ਉਹੀ ਬਾਬੇ ਨੂੰ ਆਉਣ, ਮੈਨੂੰ ਤੇ ਆਪ ਪਰੇਸ਼ਾਨ ਹੁੰਦੀ ਆ।
ਨਹੀਂ ਨਹੀਂ ਦੀਦੀ, ਐਸਾ ਕੁਛ ਨਹੀਂ, ਤੁਸੀਂ ਬੈਠੋ।
क्या हो गया?
ਬਾਬੇ ਨੂੰ ਲੁੱਟ ਕੇ ਲੈ ਗਏ ਹੁਣ ਸਾਡੇ ਕੋਲ ਗਈ, ਲੁੱਟ ਕੇ ਨਾ ਲੈ ਗਏ ਹੁਣ ਸਾਡੇ ਗਹਿਣੇ
जाके ना पानी लेके आ, पानी लेके आ।
ਤਾਂ ਪਾਣੀ।
ਗੁਣੇ।
ਦੀਦੀ, ਕੁਛ ਨਹੀਂ ਹੋਇਆ, ਉਹ ਤਾਂ ਕੋਈ ਹੋਰ ਸੀਗੇ, ਤੁਸੀਂ ਚੁੱਪ ਕਰੋ।
ਕੁਛ ਨਹੀਂ ਹੋਗਾ, ਵੈਸੇ ਮੈਂ ਗੱਲ ਕਰਦੀ ਸੀ।
ਮੈਂ ਤੇ ਅੰਮ੍ਰਿਤ
ਨਹੀਂ, ਮੈਨੂੰ ਲੱਗਦਾ
तो
ਨਾ ਲਓ ਬਸ,
ਉਹੀ।
टेंशन लो, पानी ले आ गीता
ਨਹੀਂ,
ਉਹ ਤਾਂ ਕੋਈ ਹੋਰ ਸੀਗੇ।
नहीं है।
ਮੈਨੂੰ ਤਾਂ ਟੈਨਸ਼ਨ।
पानी लो, पानी पियो।
ਗੀਤਾ, ਤੂੰ ਚੱਲ ਮੇਰੇ ਨਾਲ, ਆਪਾਂ ਦੇਖ ਕੇ ਆਈਏ।
ਚਲੋ।
ਮੈਂ ਆਇਆ ਦੀਦੀ ਕੋਲ, ਤੁਸੀਂ ਜਾ ਕੇ ਆਓ।
ਤੁਸੀਂ ਪਰ ਦੀਦੀ ਕੋਲ ਰਹੋ ਤੁਸੀਂ।
ਮੈਂ ਹੈਗਾ ਉਹ ਮੈਂ ਦੀਦੀ ਕੋਲ ਬੈਠਾ।
ਮੈਂ ਤਾਂ ਹੁਣ ਤੇਰੇ ਚੱਕਰ 'ਚ ਆਪਾਂ ਵੀ ਲੁੱਟੇ ਜਾਈਏ, ਕੋਈ ਬਾਬੇ ਨਿਕਲੇ, ਸਾਡਾ ਕੀ ਬਣੇਗਾ?
ਮੇਰੇ ਚੱਕਰ 'ਚ ਕੀ ਹੈ ਦੀਦੀ?
ਤੂੰ ਹੀ ਲੈ ਕੇ ਆਈ ਸੀ ਇਹਨੂੰ ਸਾਡੇ ਘਰ। ਚੱਲ ਗੱਲਾਂ ਨਾ ਮਾਰ, ਆ ਜਾ ਹੁਣ।
ਬਹਿ ਜਾਓ ਤੁਸੀਂ, ਕੋਈ ਨਹੀਂ ਬੈਠਣਾ।
ਨਾ, ਮੈਨੂੰ ਲੈ ਕੇ ਚੱਲ, ਮੈਨੂੰ ਸਾਡੇ ਗਹਿਣੇ ਲੈ ਗਿਆ ਬਸ ਉਹ ਮੈਨੂੰ ਨਾ ਨਾ ਨਾ, ਮੈਂ ਜਾਣਾ, ਮੈਂ ਜ਼ਰੂਰ ਜਾਣਾ ਹੈ, ਮੈਨੂੰ ਲੈ ਕੇ ਚੱਲ।
ਤੂੰ ਇੱਥੇ ਨਹੀਂ ਜਾਣਾ, ਤੁਸੀਂ ਬੈਠੋ। ਨਹੀਂ ਨਹੀਂ, ਕਿੱਥੇ ਜਾਣਾ, ਤੁਸੀਂ ਬੈਠੋ। ਮੈਂ ਤਬੀਅਤ ਵੀ ਠੀਕ ਨਹੀਂ ਤੁਹਾਡੀ। ਚਲੋ ਫਿਰ। ਚਲੋ, ਮੈਂ ਬਾਈਕ ਮੋੜਦਾ, ਚੱਲਦੇ ਆਪਾਂ।
ਆ ਗੀਤਾ, ਦੇਖ ਕੇ ਆਈਏ। ਹੁਣ ਪਤਾ ਨਹੀਂ ਕਿਹੜੇ ਰਸਤੇ 'ਚ ਹੋਏਗਾ, ਪਹਿਲੇ ਇੱਧਰ ਦੇਖਦੇ ਆ।
ਕਿੱਧਰ ਲਈ?
ਇੱਥੇ ਤਾਂ ਖਾਲੀ ਪਿਆ ਸਾਰਾ, ਇੱਧਰੋਂ ਦੇਖਣ ਆ ਮੇਰੇ ਨਾਲ। ਪਤਾ ਨਹੀਂ ਹੁਣ ਕਿਹੜੇ ਪਾਸੇ ਉਹਨੇ ਆਪਣਾ ਆਸਣ ਲਾਇਆ ਬਾਬੇ ਨੇ, ਇੱਧਰ ਵੀ ਨਹੀਂ ਹੈ। ਆ ਜਾ, ਇਹ ਲਾਸਟ ਹੈਗਾ, ਇੱਥੇ ਦੇਖ ਲੈਂਦੇ ਆ। ਮੈਨੂੰ ਤਾਂ ਇੱਥੇ ਜੰਗਲਾਂ ਵਿੱਚ ਲੱਗਦਾ ਵੀ ਡਰ ਪਿਆ। ਇਹ ਥਾਲੀ ਸਾਡੀ ਨਹੀਂ ਕੀਤਾ?
ਹਾਂ, ਇਹ ਤਾਂ ਸਾਡੇ ਲੈ ਕੇ ਗਏ।
ਇੱਥੇ ਤਾਂ ਕੋਈ ਵੀ ਨਹੀਂ ਹੈ, ਬਾਬੇ ਕਿੱਥੇ ਗਏ? ਪਤਾ ਨਹੀਂ ਹੁਣ ਕਿਹੜੇ ਪਾਸੇ ਉਹਨੇ ਆਪਣਾ ਆਸਣ ਲਾਇਆ ਬਾਬੇ ਨੇ, ਇੱਧਰ ਵੀ ਨਹੀਂ ਹੈ। ਆ ਜਾ, ਇਹ ਲਾਸਟ ਹੈਗਾ, ਇੱਥੇ ਦੇਖ ਲੈਂਦੇ ਆ। ਮੈਨੂੰ ਤਾਂ ਇੱਥੇ ਜੰਗਲਾਂ ਵਿੱਚ ਲੱਗਦਾ ਵੀ ਡਰ ਪਿਆ। ਇਹ ਥਾਲੀ ਸਾਡੀ ਨਹੀਂ ਕੀਤਾ?
ਹਾਂ, ਇਹ ਤਾਂ ਸਾਡੇ ਲੈ ਕੇ ਗਏ।
ਇੱਥੇ ਤਾਂ ਕੋਈ ਵੀ ਨਹੀਂ ਹੈ, ਬਾਬੇ ਕਿੱਥੇ ਗਏ?
ਮੈਨੂੰ ਕੀ ਪਤਾ,
ਤੇਰੇ ਕੋਲ ਫੋਨ ਨੰਬਰ ਹੋਏਗਾ, ਫੋਨ ਕਰ।
ਮੈਂ ਤਾਂ ਫੋਨ ਨੰਬਰ ਵੀ ਨਹੀਂ ਲਿੱਤਾ।
ਤੇ ਇੱਥੇ ਤਾਂ ਬਾਬੇ ਹੈ ਹੀ ਨਹੀਂ। ਇਹ ਥਾਲੀ ਤਾਂ ਸਾਡੀ ਹੈ, ਇਹ ਦੇਖ, ਇਹ ਦੇਖ, ਹਲਦੀ ਦੇ ਛਿੱਟੇ, ਤੇਲ ਦੇ ਛਿੱਟੇ।
ਮੈਨੂੰ ਤਾਂ ਇੱਥੇ ਦਾ ਐਡਰੈਸ ਦੱਸਿਆ ਸੀ।
ਤੇ ਕਿੱਥੇ ਗਏ ਬਾਬੇ? ਇੱਥੇ ਤਾਂ ਕੋਈ ਵੀ ਨਹੀਂ ਹੈ।
ਹਾਏ,
ਲੁਟਾ ਤਾਂ ਤੂੰ ਸਾਨੂੰ, ਹੋਰ ਕੁਝ ਨਹੀਂ
क्या हो गया
ਮੈਨੂੰ ਪਤਾ
ਹੋਇਆ।
दीदी?
ਸੀ, ਮੈਨੂੰ ਪਤਾ ਸੀ ਨਾ, ਮੈਨੂੰ ਪਤਾ ਸੀਗਾ, ਮੈਨੂੰ ਪਤਾ।
कुछ नहीं आया, कुछ नहीं हुआ। क्या हो गया?
ਮੈਂ ਤਾਂ ਲੁੱਟੀ,
ਤੁਸੀਂ ਦੀਦੀ ਨੂੰ ਇੱਥੇ ਕਿਉਂ ਲੈ ਕੇ ਆਏ ਹੋ?
ओ दीदी, ओ कर, दीदी,
ਮੈਂ ਤਾਂ ਲੁੱਟੀ ਗਈ, ਮੈਨੂੰ ਬਰਬਾਦ ਕਰਤਾ।
ਦੀਦੀ, ਹੋਸ਼ ਕਰੋ ਥੋੜੀ।
दीदी होश करो।
ਮੈਂ ਤਾਂ ਪਹਿਲਾਂ ਹੀ ਮਨਾ, ਮੈਂ ਨਹੀਂ ਵਿਸ਼ਵਾਸ ਕਰਦੀ, ਮੈਂ ਨਹੀਂ ਵਿਸ਼ਵਾਸ ਕਰਦੀ।
ਬਸ ਆ ਗਏ ਆਪਾਂ ਤੇਰੇ ਚੱਕਰਾਂ 'ਚ।
ਮੈਨੂੰ ਸੱਚੀ ਨਹੀਂ ਪਤਾ,
ਆਪਾਂ ਤੈਨੂੰ ਛੋਟੀ ਭੈਣ ਤਰ੍ਹਾਂ ਰੱਖਿਆ ਸੀ ਘਰ।
ਤੈਨੂੰ ਕੀ ਨਹੀਂ ਪਤਾ ਹੀ।
ਇਹਨੇ ਸਾਨੂੰ ਕੰਮ ਵਾਲੀ ਨੇ ਲੁਟਾ ਕੇ ਰੱਖਤਾ,
ਦੱਸ ਸਾਨੂੰ ਹੁਣ ਕੀ ਕਰਾਂਗੇ ਆਪਾਂ?
ਮੈਨੂੰ ਸੱਚੀ ਨਹੀਂ ਪਤਾ।
ਇਹਨੇ ਕੰਮ ਵਾਲੀ ਨੇ।
ਹੁਣ ਕੀ ਕਰੀਏ ਆਪਾਂ?
ਹਾਏ, ਮੈਂ ਮਰ ਗਈ।
ਲੁੱਟੇ ਗਏ ਆਪਾਂ।
दीदी,
ਦੀਦੀ, ਦੀਦੀ, ਕੀ ਹੋਇਆ ਦੀਦੀ?
ਫਿਰ
दीदी, जा पानी लेके बैठ, जल्दी जा, बिठा दे दो,
ਖੜ- ਪਾਣੀ ਪਾਣੀ ਲੈ ਕੇ ਆ ਗੀਤਾ, ਜਲਦੀ। ਖੜੀ ਹੋਈ ਆ ਇੱਥੇ।
ਹਮ। ਮੈਂ ਮੇਰੇ
ਦੀਦੀ, ਹੋਸ਼ ਕਰੋ।
पानी ले आ जल्दी।
ਸਾਡੇ ਗਹਿਣੇ ਗਏ, ਮੈਂ ਸਾਡੀ ਭੈਣ, ਛੋਟੀ ਭੈਣ ਵੀ ਲੁੱਟੀ ਗਈ ਮੇਰੀ।
ਨਹੀਂ ਨਹੀਂ, ਕੁਛ ਨਹੀਂ ਗਿਆ। ਨਹੀਂ ਨਹੀਂ, ਉਹਨਾਂ ਨੇ ਉਹਨਾਂ ਨੇ ਕੋਈ ਆਸ਼ਰਮ ਆਪਣਾ ਬਦਲ ਲਿਆ ਹੋਣਾ ਆਸਨ।
ਹਾਂ, ਨਹੀਂ, ਬਸ ਐਵੇਂ ਹੁੰਦਾ, ਸਭ ਤੋਂ ਹੁੰਦਾ, ਸਭ ਤੋਂ ਹੁੰਦਾ, ਸਭ ਤੋਂ
ਚੁੱਪ ਚੁੱਪ ਚੁੱਪ,
दीदी
ਢੋਂਗ ਹੈ ਸਭ ਇਹ।
कुछ नहीं होता, कुछ नहीं होता, चलो चलो, कोई नहीं,
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਬਾਬਾ ਜੀ, ਮੈਂ ਕੀ ਕਰਾਂ, ਇੱਕ ਇਹਨੇ ਲੁਟਾ ਕੇ ਰੱਖਤਾ ਹੈ।
ਹੁਣ ਤੂੰ ਸਾਨੂੰ ਦਿਖਣੀ ਨਹੀਂ ਚਾਹੀਦੀ ਸਾਡੇ ਘਰ।
चलो चलो चलो।
ਮੈਂ ਠੀਕ ਆ, ਆਪਾਂ ਨਹੀਂ ਲੁੱਟ।
ਇਹਨੂੰ ਦੱਸ ਪਹਿਲੇ ਇਹਨੂੰ।
ਤੂੰ ਨਾ ਦਿਖ ਨਾ ਦਈ ਤੂੰ ਸਾਨੂੰ ਦੇ।
ਇਹਨੇ ਦੇ
ਤੈਨੂੰ ਕਿਹਾ ਸੀ ਪਹਿਲੇ ਉਹਨਾਂ ਦਾ ਪਤਾ ਕਰ ਲੈ ਪੱਕਾ, ਤਾਂ ਸਾਨੂੰ
ਮੈਂ ਪਤਾ ਕੀਤਾ ਸੀ।
ਤੂੰ ਦਫਾ ਹੋ ਜਾ।
ਚੱਲ ਜਾ।
ਆਹ ਦੇਖ, ਆ ਕੀ ਹੈ?
ਇਹ ਤਾਂ ਅੰਬ ਤੁਹਾਡਾ ਕੜਾ ਹੈ।
ਆ ਦੇਖ।
ਇਹ ਕੜਾ ਕਿੱਥੋਂ ਆਇਆ?
ਇਹ ਵੀ ਨਾਲ ਰਲੀ
ਖੜਾ ਕਿੱਥੋਂ ਆਇਆ?
ਇਹ ਕੜਾ ਕਿੱਥੋਂ ਆਇਆ?
ਕਿੱਥੋਂ ਆਇਆ ਖੜੇ ਹੈ? ਕਿੱਥੋਂ ਆਇਆ ਖੜਾ?
ਨਾਲ ਰਲੀ ਹੋਣੀ ਹੈ ਪੱਕਾ।
ਇਹ ਕਿੱਥੋਂ ਆਇਆ? ਕਿੱਥੋਂ ਆਇਆ?
ਮੈਨੂੰ ਪਤਾ ਸੀ, ਮੈਂ ਨਹੀਂ ਵਿਸ਼ਵਾਸ
ਕੀ ਬਸ, ਕੀ ਬਸ?
ਜਵਾਬ ਚਾਹੀਦਾ ਸਾਨੂੰ ਇਹ।
ਉਹ ਤਾਂ ਬਾਬੇ ਰਲੇ ਹੋਏ ਸੀ ਮੇਰੇ ਨਾਲ।
ਨਹੀਂ ਤੈਨੂੰ ਆਪਾਂ ਤੈਨੂੰ ਧੀਆਂ ਵਾਂਗ ਰੱਖਿਆ ਨਾ, ਤੂੰ ਇਹ ਚੀਜ਼ ਮੰਗੀ ਭਾਜੀ ਨੇ
ਬਾਬੇ ਇਹਦੇ ਨਾਲ ਰਲੇ ਹੋਏ ਸੀ।
ਹਾਏ।
ਜੋ ਕਿ ਚੀਜ਼ ਤੋਂ ਜਵਾਬ ਦਿੱਤਾ ਤੈਨੂੰ ਅਸੀਂ?
ਤੂੰ ਤਾਂ ਗੰਗੂ ਬਾਹਮਣ ਵਾਂਗੂ ਲੁਟਾਤਾ ਸਾਨੂੰ, ਗੰਗੂ ਬਾਹਮਣ ਵੀ ਪਾਪੀ ਨਿਕਲਿਆ ਸੀ।
ਕੀ ਚੀਜ਼ ਤੋਂ ਜਵਾਬ ਦਿੱਤਾ ਸੀ ਦੱਸ?
ਬਸ ਮੇਰੇ ਮਨ 'ਚ ਲਾਲਚ ਆ ਗਿਆ ਸੀ।
ਇਹਨੇ ਲੁਟਵਾ ਕੇ ਰੱਖਤਾ ਸਾਨੂੰ, ਕੁੜੀ ਦੇ ਗਹਿਣੇ ਸਾਰੇ ਲੈ ਗਏ ਬਾਬੇ।
ਪਤਾ ਨਹੀਂ ਕਿਆ ਯਾਰ ਅੱਜ ਕੱਲ੍ਹ।
ਚਲੋ ਸਾਰਾ ਹਰਜਾਨਾ ਤੂੰ ਭਰੇਂਗੀ ਸਾਡਾ।
ਬਾਬੇ ਲੈ ਜਾਂਦੇ।
ਨਹੀਂ, ਮੇਰੇ ਕੋਲ ਨਹੀਂ, ਮੈਨੂੰ ਮਾਫ
ਤੂੰ ਜਿੱਥੋਂ ਮਰਜ਼ੀ ਦੇ।
ਮੈਨੂੰ ਮਾਫ ਕਰ ਦੋ। ਮਾਫ ਕਰਨਾ, ਮਾਫ ਕਰਨਾ ਕੁਝ ਨਹੀਂ ਹੁੰਦਾ, ਸਾਡੇ ਕੋਲ ਕੁਝ ਨਹੀਂ ਹੈਗਾ।
ਤੂੰ ਸਾਡਾ ਸੋਨਾ ਲੁਟਾਇਆ ਉਹ ਅਲੱਗ।
ਮੈਨੂੰ ਨਹੀਂ ਪਤਾ ਸੀ, ਪਲੀਜ਼ ਮੈਨੂੰ ਮਾਫ।
ਮੇਰੀ ਗੱਲ ਸੁਣ, ਤੂੰ ਸਾਡਾ ਸੋਨਾ ਲੁਟਾਇਆ ਉਹ ਅਲੱਗ ਔਰ ਸਾਡਾ ਵਿਸ਼ਵਾਸਘਾਤ ਕੀਤਾ ਉਹ ਅਲੱਗ।
ਬਸ ਸਾਡੇ
ਔਰ ਦੀਦੀ ਦੇ ਦਿਲ ਵਿੱਚ ਪਤਾ ਨਹੀਂ ਕਿੰਨੀਆਂ ਆਸ਼ਾ ਜਾਗੀਆਂ ਹੋਣਗੀਆਂ।
ਤੂੰ ਏਦਾਂ ਖ- ਖੜੀ ਹੋ, ਅੱਜ ਤੋਂ ਬਾਅਦ ਨਾ ਸਾਡੇ ਘਰੇ ਨਹੀਂ ਦਿਖਣੀ ਚਾਹੀਦੀ ਸਾਨੂੰ ਤੂੰ, ਠੀਕ ਹੈ?
ਸਾਡੇ ਘਰ ਨਾਲ ਬਸ ਤੂੰ ਸਾਡੇ।
ਚੱਲ। ਚਲੋ ਚਲੋ।
ਚਲੋ ਦੀਦੀ, ਤੁਸੀਂ ਵੀ ਘਰ ਚਲੋ, ਖੜੇ ਹੋ।
ਚਲੋ ਦੀਦੀ ਚਲੋ, ਜੋ ਹੋ ਗਿਆ ਛੱਡੋ ਹੁਣ।
ਮੈਨੂੰ ਪਤਾ ਸੀਗਾ, ਪਹਿਲਾਂ ਹੀ ਮੈਂ ਬੋਲਦੀ ਸੀ।
ਚਲੋ ਕੋਈ ਨਹੀਂ।
ਚਲੋ।
ਚਲੋ।
ਸਹੀ ਕਿਹਾ ਕਿਸੇ ਨੇ, ਕਿਸੇ ਦੀ ਐਵੇਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ।
ਚਲੋ ਜੋ ਸਾਡੇ ਨਾਲ
ਤੇ ਲਓ ਜੀ, ਇਹ ਮੇਨ ਸਿੱਖਿਆ ਤੁਹਾਨੂੰ ਇਹ ਦਿੱਤੀ ਜਾਂਦੀ ਹੈ ਕਿ ਕਿਸੇ ਦੇ ਪਿੱਛੇ ਵੀ ਲੱਗ ਕੇ, ਚਾਹੇ ਕੋਈ ਕੰਮ ਵਾਲੀ ਹੈ, ਚਾਹੇ ਕੋਈ ਬਾਹਰ ਵਾਲਾ ਹੈ, ਕਿਸੇ ਦੇ ਚੱਕਰਾਂ 'ਚ ਨਾ ਆਇਆ ਕਰੋ। ਕੋਈ ਅੱਜ ਕੱਲ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕੋਈ ਬਾਬਾ ਨਹੀਂ, ਕੋਈ ਕੁਛ ਨਹੀਂ, ਸਭ ਪਰਮਾਤਮਾ ਤੇ ਵਿਸ਼ਵਾਸ ਕਰੋ।
ਸਿਰਫ ਆਪਣੇ ਵਾਹਿਗੁਰੂ ਤੇ ਭਰੋਸਾ ਰੱਖੋ, ਸਵੇਰੇ ਸ਼ਾਮ ਪਾਠ ਕਰੋ, ਉਹਦੇ ਉੱਪਰ ਕੁਝ ਨਹੀਂ ਹੈਗਾ ਜੀ।
ਹਾਂ, ਜੇਕਰ ਤੁਹਾਡੀ- ਕਿਸਮਤ 'ਚ ਹੈਗਾ ਤੇ ਆਪਣੇ ਆਪ ਮਿਲ ਜਾਣਾ, ਜੇ ਨਹੀਂ ਹੈ ਜੋ ਕਿਸਮਤ 'ਚ ਉਹ ਦੇਖੋ ਮਿਲਣਾ ਨਹੀਂ। ਪਰ ਕਦੀ ਵੀ ਢੋਂਗੀਆਂ ਬਾਬਿਆਂ ਦੇ ਚੱਕਰਾਂ 'ਚ ਆ ਕੇ ਜਾਂ ਕੰਮ ਵਾਲੀ ਦੇ ਚੱਕਰਾਂ 'ਚ ਆ ਕੇ ਤੁਸੀਂ ਬਿਲਕੁਲ ਨਹੀਂ ਆਪਣਾ ਆਪਣੇ ਆਪ ਨੂੰ ਲੁਟਾਣਾ, ਠੀਕ ਹੈ ਜੀ? ਅਸੀਂ ਲੁੱਟੇ ਗਏ ਹਾਂ, ਦੇਖ ਲਓ ਸਾਡੇ ਸਾਰੇ ਗਹਿਣੇ ਗੱਟੇ ਇਸ ਤਰ੍ਹਾਂ ਲੁੱਟੇ। ਸਾਡਾ ਮੇਨ ਮਕਸਦ ਇਹ ਵੀਡੀਓ ਬਣਾਉਣ ਦਾ ਸੀ ਕਿ ਅਸੀਂ ਮੇਨ ਸਿੱਖਿਆ ਦਿੱਤੀ ਹੈ ਕਿ ਇਹਨਾਂ ਬਾਬਿਆਂ ਦੇ ਚੱਕਰਾਂ 'ਚ ਬਿਲਕੁਲ ਨਾ ਪਿਆ ਕਰੋ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ? ਪਲੀਜ਼ ਚੈਨਲ ਨੂੰ ਨਿਊ ਹੋ ਤਾਂ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ? ਸਤਿ ਸ਼੍ਰੀ ਅਕਾਲ।